ਪਰਾਲੀ ਦੇ ਰੱਖ-ਰਖਾਅ ਅਤੇ ਵੱਧ ਰਹੇ ਪ੍ਰਦੂਸ਼ਣ ਤੋਂ ਨਿਜਾਤ ਪਾਉਣ ਲਈ Punjab ਸਰਕਾਰ ਵੱਲੋਂ ਕਿਸਾਨਾਂ ਨੂੰ ਸਬਸਿਡੀ ਤੇ ਸੈਂਟਰਲ ਸਕੀਮ ਤਹਿਤ ਕਰੋੜਾਂ ਦੀ ਮਸ਼ੀਨਰੀ ਉਪਲਬਧ ਕਰਵਾਈ ਗਈ ਸੀ। ਪਰ ਪਿਛਲੇ ਸਾਲ ਖੇਤੀਬਾੜੀ ਵਿਭਾਗ ਵੱਲੋਂ ਜਦੋਂ ਇਹਨਾਂ ਮਸ਼ੀਨਾਂ ਦੀ ਵੈਰੀਫਿਕੇਸ਼ਨ ਕੀਤੀ ਗਈ ਤਾਂ Punjab ਵਿੱਚੋਂ 11 ਸਬਸਿਡੀਆਂ ਵਾਲੀਆਂ ਮਸ਼ੀਨਾਂ ਗੁੰਮ ਪਾਈਆਂ ਗਈਆਂ। ਇਸ ਦੀ ਰਿਪੋਰਟ ਖੇਤੀਬਾੜੀ ਵਿਭਾਗ ਵੱਲੋਂ Punjab ਸਰਕਾਰ ਨੂੰ ਭੇਜੀ ਗਈ, ਪਰ ਹੁਣ ਇਹ ਰਿਪੋਰਟ ਖੇਤੀਬਾੜੀ ਵਿਭਾਗ ਲਈ ਹੀ ਸਿਰਦਰਦ ਬਣ ਗਈ ਹੈ। Punjab ਸਰਕਾਰ ਵੱਲੋਂ ਸਬਸਿਡੀ ਵਾਲੀਆਂ ਮਸ਼ੀਨਾਂ ਗੁੰਮ ਹੋਣ ਦੇ ਮਾਮਲੇ ਵਿੱਚ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਗਏ। ਸਰਕਾਰ ਵੱਲੋਂ ਨੋਟਿਸ ਜਾਰੀ ਕੀਤੇ ਜਾਣ ਦੇ ਵਿਰੋਧ ਵਿੱਚ ਅਧਿਕਾਰੀ ਹੜਤਾਲ ਤੇ ਚਲੇ ਗਏ। ਅਧਿਕਾਰੀਆਂ ਦਾ ਕਹਿਣਾ ਹੈ ਕਿ Punjab ਸਰਕਾਰ ਵੱਲੋਂ ਜਾਰੀ ਕੀਤੇ ਗਏ ਕਾਰਨ ਦੱਸੋ ਨੋਟਿਸ ਸਰਾਸਰ ਗਲਤ ਹੈ, ਕਿਉਂਕਿ ਗੁੰਮ ਹੋਈਆਂ ਮਸ਼ੀਨਾਂ ਸੰਬੰਧੀ ਸਭ ਤੋਂ ਪਹਿਲਾਂ ਖੇਤੀਬਾੜੀ ਵਿਭਾਗ ਵੱਲੋਂ ਹੀ Punjab ਸਰਕਾਰ ਨੂੰ ਜਾਣੂ ਕਰਵਾਇਆ ਗਿਆ ਸੀ। ਦੂਸਰਾ, ਵਿਭਾਗ ਨੂੰ Punjab ਸਰਕਾਰ ਵੱਲੋਂ ਕਦੇ ਵੀ ਵੈਰੀਫਿਕੇਸ਼ਨ ਸੰਬੰਧੀ ਹਿਦਾਇਤਾਂ ਨਹੀਂ ਜਾਰੀ ਕੀਤੀਆਂ ਗਈਆਂ। ਤੀਸਰਾ, ਜੋ ਪਰਫਾਰਮਾ Punjab ਸਰਕਾਰ ਵੱਲੋਂ ਵੈਰੀਫਿਕੇਸ਼ਨ ਲਈ ਪਿਛਲੇ ਸਾਲ ਭੇਜਿਆ ਗਿਆ ਸੀ, ਉਸ ਵਿੱਚ ਮਸ਼ੀਨਰੀ ਉਪਲਬਧ ਸੰਬੰਧੀ ਯੈਸ ਅਤੇ ਨੋ ਦਾ ਹੀ ਕਾਲਮ ਦਿੱਤਾ ਗਿਆ ਸੀ।
ਨੋਟਸ ਜਿਹੜੇ ਹੈਗੇ ਆ, ਤੁਸੀਂ ਦੇਖਿਆ ਹੋਊਗਾ ਜੀ, ਪਿਛਲੇ ਦਿਨਾਂ ਦੇ ਵਿੱਚ ਸਾਡੇ ਅਧਿਕਾਰੀਆਂ ਕਰਮਚਾਰੀਆਂ ਨੂੰ ਨੋਟਸ ਨਿਕਲੇ ਆ ਵੀ ਮਸ਼ੀਨਾਂ ਗਾਇਬ ਹੋਣ ਦੇ ਮਾਮਲੇ ਦੇ ਵਿੱਚ। ਸਭ ਤੋਂ ਪਹਿਲਾਂ ਇਹ ਗੱਲ ਆ ਵੀ ਇਹਦੇ ਵਿੱਚ ਜਿਹੜਾ ਨੋਟਸ ਦੇ ਵਿੱਚ ਦੋਸ਼ ਲੱਗਿਆ, ਉਹ ਲੱਗਿਆ ਵੀ ਤੁਹਾਨੂੰ ਜਿਹੜੀਆਂ ਹੈਗੀਆਂ ਮਸ਼ੀਨਾਂ ਦੀ ਤੁਸੀਂ ਰੀਵੈਰੀਫਿਕੇਸ਼ਨ ਨਹੀਂ ਕਰੀ ਸਮੇਂ-ਸਮੇਂ 'ਤੇ। ਪਰੰਤੂ ਕੋਈ ਵੀ ਇਹੋ ਜਿਹਾ ਸਾਨੂੰ ਆਦੇਸ਼ ਜਾਂ ਕੋਈ ਪੱਤਰ ਜਿਹੜਾ ਹੈਗਾ ਮਗਰਲੇ ਸਾਲਾਂ 'ਚ ਸਾਨੂੰ ਪ੍ਰਾਪਤ ਨਹੀਂ ਹੋਇਆ ਵੀ ਅਸੀਂ ਰੀਵੈਰੀਫਿਕੇਸ਼ਨ ਕਰਨੀ ਹੈ, ਜਾਂ ਜਿਹੜੀਆਂ CRM ਦੀਆਂ ਜਿਹੜੀਆਂ ਗਾਈਡਲਾਈਨਸ ਹੈਗੀਆਂ 2018-19 ਦੀਆਂ, 19-20 ਦੀਆਂ, ਉਹਦੇ 'ਚ ਕਿਤੇ ਵੀ ਲਿਖਿਆ ਹੀ ਨਹੀਂ ਹੋਇਆ ਵੀ ਅਸੀਂ ਜਿਹੜੀ ਮਸ਼ੀਨਾਂ ਦੀ ਰੀਵੈਰੀਫਿਕੇਸ਼ਨ ਕਦੋਂ ਕਰਨੀ ਹੈ ਅਤੇ ਕਿਵੇਂ ਕਰਨੀ ਹੈ। ਤਾਂ ਇਸ ਕਰਕੇ ਫਿਰ ਉਹ ਕਿਵੇਂ ਮਤਲਬ ਮੁਲਾਜ਼ਮ ਜਿਹੜੇ ਉਹਨੂੰ ਰੀਵੈਰੀਫਿਕੇਸ਼ਨ ਕਰ ਸਕਦੇ ਆ। ਦੂਜਾ ਜਿਹੜਾ ਮਸ਼ੀਨਾਂ ਗੁੰਮ ਹੋਣ ਦੇ ਵਿੱਚ ਜਾਂ ਗਾਇਬ ਹੋਣ ਦੇ ਵਿੱਚ ਕਹਿ ਲਓ, ਟੈਕਨੋਲੋਜੀ ਜਿਹੜੀ ਦਿਨ ਬਾਏ ਦਿਨ ਚੇਂਜ ਹੁੰਦੀ ਰਹਿੰਦੀ ਹੈ। ਜੇ ਆਪਾਂ ਗੱਲ ਕਰੀਏ, 2016 ਦੇ ਵਿੱਚ ਹੈਪੀ ਸੀਡਰ ਆਇਆ, ਫਿਰ 2018 ਦੇ ਵਿੱਚ ਸੁਪਰ ਸੀਡਰ ਆਇਆ, ਫਿਰ 20 ਦੇ ਵਿੱਚ ਆਪਣਾ ਸਮਾਰਟ ਸੀਡਰ ਆਇਆ, ਫਿਰ ਸਰਫੇਸ ਸੀਡਰ ਆ ਗਿਆ। ਇੰਨੇ ਸੀਡਰ ਆ ਗਏ ਵੀ ਕਿਸਾਨ ਵੀ ਉਲਝੇ ਹੋਏ ਆ। ਸੋ ਟੈਕਨੋਲੋਜੀ ਦੇ ਬਦਲਣ ਦੇ ਨਾਲ ਨਾਲ ਜਿਹੜਾ ਹੈਗਾ ਜਿਹੜੇ ਹੈਪੀ ਸੀਡਰ ਉਹ ਕਿਸੇ ਕੰਮ ਦੇ ਨਹੀਂ ਸੀ, ਉਹ ਲੋਕਾਂ ਨੇ ਵੇਚਤੇ। ਜਦੋਂ ਅਸੀਂ ਵੈਰੀਫਿਕੇਸ਼ਨ ਕਰ ਰਹੇ ਹਾਂ ਤਾਂ ਉਹ ਸਾਨੂੰ ਮਿਲ ਨਹੀਂ ਰਹੇ। ਇਸੇ ਤਰ੍ਹਾਂ ਮਲਚਰ ਹੈ, ਉਹ ਆ ਗਏ, ਉਹ ਲੋਕਾਂ ਨੇ ਇੱਕ ਸਾਲ ਵਰਤੇ, ਨਹੀਂ ਕੰਮ ਦੇ ਲੱਗੇ ਲੋਕਾਂ ਨੂੰ, ਉਹ ਵੇਚਤੇ ਲੋਕਾਂ ਨੇ। ਤਾਂ ਇਸ ਕਰਕੇ ਹੀ ਮਸ਼ੀਨਾਂ ਜਿਹੜੀਆਂ ਗਾਇਬ ਹੋਈਆਂ, ਟੈਕਨੋਲੋਜੀ ਦਾ ਚੇਂਜ ਹੋਇਆ ਤਾਂ ਫਿਰ ਗਾਇਬ ਹੋ ਗਈਆਂ। ਤਾਂ ਕਸਟੋਡੀਅਨ ਦੇ ਉੱਤੇ ਜਿਹੜਾ ਹੈਗਾ, ਜਿਹੜਾ ਉਹਦੇ ਕੋਲੇ ਰੱਖ ਰਖਾਵ ਕਰ ਰਿਹਾ, ਉਹਦੇ 'ਤੇ ਉਹਨੂੰ ਪੁੱਛਣਾ ਚਾਹੀਦਾ, ਕਾਰਨ ਦੱਸੋ ਨੋਟਸ ਉਹਨੂੰ ਹੋਣਾ ਚਾਹੀਦਾ। ਪਹਿਲਾਂ ਉਹਨੂੰ ਪੁੱਛਿਆ ਤਾਂ ਜਾਵੇ ਵੀ ਕਿਉਂ ਉਹਨਾਂ ਨੇ ਵੇਚੀਆਂ ਜਾਂ ਕਿਵੇਂ ਵੇਚੀਆਂ, ਸਾਨੂੰ ਉਹਦਾ ਕੀ ਮਤਲਬ ਇਸ ਤਰ੍ਹਾਂ ਬਣਦਾ ਵੀ ਨੋਟਸ ਕੱਢਣ ਦਾ।
ਟੋਟਲ Punjab ਦੀ ਗੱਲ ਕੀਤੀ, ਕਿੰਨੇ ਕੁ ਮਸ਼ੀਨਾਂ ਜਿਹੜੀਆਂ ਗਾਇਬ ਹੋਈਆਂ ਹੈਗੀਆਂ, ਕਿੰਨੀ ਕੁ ਸਬਸਿਡੀ ਆਈ ਸੀ, ਤੁਹਾਨੂੰ ਕਿਸ ਤਰ੍ਹਾਂ ਦੇ ਨੋਟਸ ਕੱਢੇ ਗਏ ਹੈ? ਆਖਰ ਇਹ ਪ੍ਰੋਸੀਜਰ ਹੈ ਵੀ ਤੁਹਾਨੂੰ ਹਰ ਸਾਲ ਵੈਰੀਫਿਕੇਸ਼ਨ ਕਰਨੀ ਹੈ।
ਬਠਿੰਡਾ ਜ਼ਿਲ੍ਹੇ ਦੇ ਵਿੱਚ ਜੇ ਗੱਲ ਕਰੀਏ, 1373 ਮਸ਼ੀਨਾਂ ਸਾਡੇ ਇੱਥੇ ਗਾਇਬ ਹੋਈਆਂ, ਜਿਹਦੇ ਵਿੱਚੋਂ ਅੰਦਾਜ਼ਨ ਕੋਈ 300 ਦੇ ਕਰੀਬ ਹੈਪੀ ਸੀਡਰ, ਕੋਈ 300 325 ਜਿਹੜੇ ਹੈਗੇ ਆ ਆਪਣੇ ਮਲਚਰ, ਸਟਰਾ ਚੋਪਰ ਤੇ ਕੋਈ ਇੰਨੇ ਕੁ ਜਿਹੜੇ ਹੈਗੇ ਆ ਸੁਪਰ ਸੀਡਰ, ਇਹ ਮਸ਼ੀਨਾਂ ਜਿਹੜੀਆਂ ਹੈਗੀਆਂ। ਉਸ ਤੋਂ ਇਲਾਵਾ ਕੋਈ ਛੋਟੀਆਂ ਮੋਟੀਆਂ ਜਿਵੇਂ ਆਪਣੇ ਐਮਬੀ ਪਲੋ ਆ ਗਏ ਜਾਂ ਕੋਈ ਹੋਰ, ਇਹ ਮਸ਼ੀਨਾਂ ਜਿਹੜੀਆਂ ਇਹਦੇ ਵਿੱਚ ਜਿਹੜੀਆਂ ਗਾਇਬ ਪਾਈਆਂ ਗਈਆਂ। ਜਿਹੜਾ ਤੁਸੀਂ ਗੱਲ ਕਰ ਰਹੇ ਹੋ ਨੋਟਸ ਦਾ, ਨੋਟਸ ਮੈਂ ਪਹਿਲਾਂ ਹੀ ਗੱਲ ਕਰ ਚੁੱਕਿਆ, ਬੇਬੁਨਿਆਦ ਨੋਟਸ ਹੈ ਜੀ। ਕਿਤੇ ਵੀ ਸਾਨੂੰ ਕੋਈ ਲੈਟਰ ਇਹੋ ਜਿਹੀ ਜਾਂ ਕੋਈ ਗਾਈਡਲਾਈਨ ਦੇ ਵਿੱਚ ਨਹੀਂ ਲਿਖਿਆ ਹੋਇਆ ਵੀ ਅਸੀਂ ਮਸ਼ੀਨਾਂ ਦੀ ਰੀਵੈਰੀਫਿਕੇਸ਼ਨ ਕਰਨੀ ਹੈ। ਜੇ ਸਾਨੂੰ ਗਾਈਡਲਾਈਨ 'ਚ ਲਿਖਿਆ ਹੀ ਨਹੀਂ ਹੋਇਆ, ਉੱਚ ਅਧਿਕਾਰੀਆਂ ਵੱਲੋਂ ਕਿਸੇ ਨਾ ਮੀਟਿੰਗ ਦੇ ਵਿੱਚ ਕਿਹਾ ਗਿਆ, ਨਾ ਕੋਈ ਪੱਤਰ ਦੇ ਕਿਹਾ ਗਿਆ। ਜਦੋਂ ਸਾਨੂੰ 2022 ਦੇ ਵਿੱਚ ਕਿਹਾ ਗਿਆ ਰੀਵੈਰੀਫਿਕੇਸ਼ਨ, ਉਦੋਂ ਅਸੀਂ ਕਰੀ ਹੈ। ਜੇ ਸਾਨੂੰ ਹੁਣ ਵੀ ਮਤਲਬ ਕਹਿਣਗੇ ਤਾਂ ਅਸੀਂ ਰੀਵੈਰੀਫਿਕੇਸ਼ਨ ਕਰਾਂਗੇ, ਪਰ ਹਜੇ ਤੱਕ ਵੀ ਸਾਨੂੰ ਅੱਜ ਤੱਕ ਦੀ ਡੇਟ ਤੱਕ ਵੀ ਰੀਵੈਰੀਫਿਕੇਸ਼ਨ ਦਾ ਕੋਈ ਪੱਤਰ ਸਾਨੂੰ ਪ੍ਰਾਪਤ ਨਹੀਂ ਹੋਇਆਗਾ।
ਲਾਭ ਕਿਸਾਨਾਂ ਨੇ ਲਿਆ, ਮਸ਼ੀਨਾਂ ਕਿਸਾਨਾਂ ਨੇ ਵੇਚੀਆਂ, ਤੁਹਾਡਾ ਕੀ ਰੋਲ ਆ ਸਾਰੇ ਦੇ ਵਿੱਚ?
ਦੇਖੋ, ਇਹੀ ਗੱਲ ਹੈ ਜੀ, ਮਤਲਬ ਕਿਸਾਨ ਕਹਿ ਲਓ ਜਾਂ ਕੋਈ ਜਿਹੜਾ ਬੰਦਾ ਹੈਗਾ ਵੀ ਕਿਸੇ ਨੇ ਹੋ ਸਕਦਾ ਵੀ ਮਜਬੂਰੀ ਵੱਸ ਵੇਚਤੀ ਹੋਵੇ, ਕਿਸੇ ਦਾ ਬੱਚਾ ਬਾਹਰ ਚਲਾ ਗਿਆ, ਉਹਨੇ ਖੇਤੀ ਕਰਨੀ ਬੰਦ ਕਰਤੀ, ਉਹਨੇ ਵੇਚਤੀ ਮਸ਼ੀਨ, ਜਾਂ ਹੋ ਸਕਦਾ ਮੈਂ ਪਹਿਲਾਂ ਗੱਲ ਕਰੀਏ ਵੀ ਮਸ਼ੀਨ ਜਿਹੜੀ ਹੈਗੀ ਆ ਉਹ ਵੀ ਕੰਮ ਦੀ ਨਹੀਂ, ਉਹਦੇ ਹੈਪੀ ਸੀਡਰ ਜਿਵੇਂ ਕਹਿ ਲਓ ਜਾਂ ਕੋਈ ਹੋਰ ਨਵੀਆਂ ਮਸ਼ੀਨਾਂ ਬੰਦੇ ਨੂੰ ਨਹੀਂ ਪਸੰਦ ਆ ਰਹੀਆਂ, ਤਾਂ ਉਹ ਲੋਕ ਵੇਚ ਰਹੇ ਆ। ਤਾਂ ਉਹਦੇ 'ਚ ਉਹੀ ਸਾਡੇ ਘਰੇ ਪਈ ਮਸ਼ੀਨ ਦਾ ਅਸੀਂ ਕਿਵੇਂ ਮਤਲਬ ਉਹਦਾ ਜ਼ਿੰਮੇਵਾਰੀ ਲੈ ਸਕਦੇ ਹਾਂ? ਤਾਂ ਉਹਨੂੰ ਕਿਵੇਂ ਮੰਨ ਲਓ ਵੈਰੀਫਿਕੇਸ਼ਨ ਦੀ ਵੀ ਤੁਸੀਂ ਗੱਲ ਕਰਦੇ ਹੋ, ਜੇ ਸਰਕਾਰ ਇਹ ਵੀ ਕਹਿ ਦਿੰਦੀ ਹੈ ਜਾਂ ਡਿਪਾਰਟਮੈਂਟ ਸਾਨੂੰ ਉੱਚ ਅਧਿਕਾਰੀ ਕਹਿੰਦੇ ਵੈਰੀਫਿਕੇਸ਼ਨ ਕਰੋ ਸਮੇਂ-ਸਮੇਂ ਤੇ, ਅਸੀਂ ਅੱਜ ਵੈਰੀਫਿਕੇਸ਼ਨ ਕਰਦੇ ਹਾਂ, ਕੱਲ੍ਹ ਨੂੰ ਬੰਦਾ ਵੇਚ ਦੂ, ਉਹਦਾ ਕੀ ਪ੍ਰੋਸੀਜਰ ਹੈ ਇਸ ਤਰ੍ਹਾਂ?
ਤੁਹਾਡਾ ਅਗਲਾ ਰੁਖ ਕੀ ਹੈ?
ਸਾਡਾ ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਅਸੀਂ ਮੰਗ ਕਰਦੇ ਹਾਂ ਸਰਕਾਰ ਵੱਲੋਂ ਵੀ ਇਹ ਜਿਹੜੇ ਨੋਟਸ ਹੈਗੇ ਆ, ਪਹਿਲੀ ਗੱਲ ਤਾਂ ਕੱਢਣੇ ਬੰਦ ਕਰੇ ਜਾਣ, ਜਿਨ੍ਹਾਂ ਨੂੰ ਨਿਕਲੇ ਉਹਨਾਂ ਨੂੰ ਦਫ਼ਤਰ ਦਾਖਲ ਕੀਤਾ ਜਾਵੇ। ਦੂਜੀ ਗੱਲ ਇਹ ਹੈ, ਇਹਦੇ ਵਿੱਚ ਇੱਕ ਸਾਨੂੰ ਇਹੀ ਨੋਟਸ ਜਿਵੇਂ ਨਿਕਲੇ ਆ, ਇਹਦੇ ਬੇਸ ਤੇ ਇੱਕ ਡਾਇਰੈਕਟਰ ਦਫ਼ਤਰ ਵੱਲੋਂ ਪਿਛਲੇ ਦਿਨਾਂ ਵਿੱਚ ਦੋ ਚਿੱਠੀਆਂ ਨਿਕਲੀਆਂ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਵੀ ਜਿਨ੍ਹਾਂ ਅਧਿਕਾਰੀਆਂ ਨੂੰ ਪ੍ਰਮੋਸ਼ਨ ਸਾਡੇ ਏਓ ਏਡੀਓ ਦੇ ਵਿੱਚੋਂ ਏਓ ਦੀ ਪ੍ਰਮੋਸ਼ਨ ਹੋਣੀ ਹੈ, ਤਾਂ ਉਹਦੇ ਬਾਬਤ ਉਹਨਾਂ ਨੇ ਲਿਖਿਆ ਵੀ ਜਿਹੜੇ ਬੰਦਿਆਂ ਨੂੰ ਨੋਟਸ ਨਿਕਲੇ ਆ ਉਹਨਾਂ ਨੂੰ ਉਹਨਾਂ ਦੇ ਨਾਮ ਭੇਜੇ ਜਾਣ ਵੀ ਉਹਨਾਂ ਦੀ ਪ੍ਰਮੋਸ਼ਨ ਦੇ ਵਿੱਚ ਕੋਈ ਅੜਚਨ ਪਾਉਣ ਦੇ ਲਈ। ਤਾਂ ਇਹੋ ਜਿਹਾ ਮੈਨੂੰ ਦੱਸੋ ਵੀ ਕਿਹੜਾ ਰੂਲ ਹੈ ਵੀ ਬੰਦੇ ਨੂੰ ਜਿੰਨਾ ਚਿਰ ਤੁਸੀਂ ਚਾਰਜ ਸ਼ੀਟ ਨਹੀਂ, ਉਹ ਦੋਸ਼ੀ ਸਾਬਤ ਨਹੀਂ ਹੋਇਆ, ਤਾਂ ਉਹਨੂੰ ਤੁਸੀਂ ਕਿਵੇਂ ਰੋਕ ਦੋਗੇ ਪ੍ਰਮੋਸ਼ਨ ਤੋਂ? ਤਾਂ ਇਹ ਜਿਹੜਾ ਹੈਗਾ ਬੇਬੁਨਿਆਦੀ ਜਿਹੜਾ ਪੱਤਰ ਹੈਗਾ ਅੱਜ ਹੀ ਰੱਦ ਹੋਣਾ ਚਾਹੀਦਾ, ਇਹ ਸਾਡੀ ਮੰਗ ਹੈਗੀ ਆ। ਜੇ ਸਰਕਾਰ ਇਹ ਨਹੀਂ ਕਰਦੀ, ਫਿਰ ਸਾਡੀ ਸਟੇਟ ਵੱਲੋਂ ਜੋ ਵੀ ਅਗਲੇ ਐਕਸ਼ਨ ਆਉਣਗੇ, ਅਸੀਂ ਉਹਦਾ ਪੂਰਨ ਤੌਰ ਤੇ ਜਿਹੜਾ ਸਹਿਯੋਗ ਕਰਕੇ ਤੇ ਵੱਧ ਤੋਂ ਵੱਧ ਜਿਹੜਾ ਹੈਗਾ ਇਸ ਚੀਜ਼ ਦੇ ਵਿੱਚ ਆਪਦਾ ਧਰਨਾ ਪ੍ਰਦਰਸ਼ਨ ਕਰਾਂਗੇ।